ਵੱਡਾ ਤੇ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਦੋ ਬੱਸਾਂ ਦੀ ਜ਼ਬਰਦਸਤ ਟੱਕਰ ਹੋਈ ਹੈ ਤੇ ਕਈ ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਰਾਜਪੁਰਾ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਰਾਜਪੁਰਾ ਦਾ ਗਗਨ ਚੌਂਕ, ਜਿੱਥੇ ਇੱਕ ਵੱਡਾ ਹਾਦਸਾ ਹੁੰਦਾ ਹੈ। ਦੋ ਵੱਡੀਆਂ ਬੱਸਾਂ, ਇੱਕ ਇੰਡੋ ਕੈਨੇਡੀਅਨ ਜੋ ਕਿ ਦਿੱਲੀ ਤੋਂ ਅੰਮ੍ਰਿਤਸਰ ਜਾ ਰਹੀ ਸੀ ਤੇ ਦੂਜੀ ਪੀਆਰਟੀਸੀ ਦੀ ਬੱਸ ਜੋ ਕਿ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੀ ਸੀ, ਤੇ ਦੋਹਾਂ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਪੰਦਰਾਂ ਦੇ ਲਗਭਗ ਮਾਸੂਮ ਸਵਾਰੀਆਂ ਜ਼ਖਮੀ ਨੇ। ਸਭ ਤੋਂ ਜ਼ਿਆਦਾ ਨਾਜ਼ੁਕ ਹਾਲਤ ਸਰਕਾਰੀ ਬੱਸ ਦੇ ਡਰਾਈਵਰ ਤੇ ਕੰਡਕਟਰ ਦੀ ਹੈ। ਸੂਚਨਾ ਮਿਲਦੇ ਹੀ ਹਾਲਾਂਕਿ ਮੌਕੇ ਤੇ ਪ੍ਰਸ਼ਾਸਨਿਕ ਟੀਮਾਂ ਪਹੁੰਚੀਆਂ ਨੇ, ਜ਼ਖਮੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਜ਼ਖਮੀਆਂ ਦੀ ਗਿਣਤੀ ਜ਼ਿਆਦਾ ਹੋਣ ਦੇ ਕਾਰਨ ਤਿੰਨ ਜ਼ਖਮੀਆਂ ਨੂੰ ਪੀਜੀਆਈ ਤੇ ਕਈਆਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤਾ ਗਿਆ। ਪਰ ਵੱਡਾ ਸਵਾਲ ਹੈ ਕਿ ਆਖਰ ਇੱਥੇ ਇੰਨੀ ਵੱਡੀ ਅਣਗਹਿਲੀ ਹੋਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਕੁਲਦੀਪ ਸਿੰਘ ਜੀ, Chandigarh P R T C Chandigarh depot 'ਚ ਕੰਮ ਕਰਦਾ ਜੀ ਮੈਂ।
ਕਿਹੜੀ ਗੱਡੀ 'ਤੇ ਕੰਮ ਕਰਦੇ? ਕੀ ਲੱਗੇ ਹੋਏ ਉਹਦੇ 'ਚ?
ਕਨੈਕਟਰ ਲੱਗਿਆ ਹੋਇਆ ਜੀ।
ਹਾਂ ਸਰ ਜੀ, ਕਿੱਦਾਂ ਹੋਇਆ ਐਕਸੀਡੈਂਟ ਇਹ?
ਸਰ, ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਅਤੇ ਅੰਡਰਬ੍ਰਿਜ ਹੋ ਕੇ ਆਉਂਦੇ ਹਾਂ ਅਸੀਂ ਰਾਜਪੁਰਾ। ਸਾਡੀ ਬੱਸ ਜਦੋਂ ਗਗਨ ਚੌਂਕ ਕ੍ਰੋਸ ਕਰਨ ਲੱਗੀ ਨਾ, ਅੰਬਾਲਾ ਤੋਂ ਇੰਡੋ ਕਨੇਡੀਅਨ ਬੱਸ ਆ ਰਹੀ ਸੀ ਓਵਰ ਸਪੀਡ ਨਾਲ, ਉਹਦੇ ਨਾਲ ਸਾਡੀ ਟੱਕਰ ਹੋ ਗਈ, ਇੱਕਦਮ ਅੱਗੇ ਆ ਗਈ, ਜਿਸ ਕਾਰਨ ਸਵਾਰੀਆਂ ਦੇ ਬਹੁਤ ਸੱਟਾਂ ਲੱਗੀਆਂ।
ਹੂੰ ਹਾਂ,
ਕਮ ਮੇਰੇ ਸਰ ਅੱਖ 'ਤੇ ਸੱਟ ਲੱਗੀ ਅਤੇ ਕੁਝ ਆਹ ਪਸਲੀਆਂ 'ਚ ਵੀ ਲੱਗੀਆਂ ਨੇ।
ਤੁਹਾਡੇ ਕਿੰਨੇ ਕੁ ਲੱਗੀਆਂ ਸੱਟਾਂ ਸਰ? ਹੂੰ ਉਹ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ?
ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟ ਗਈਆਂ ਜੀ।
ਕੀ ਨਾਮ ਉਹਨਾਂ ਦਾ?
ਜੀ ਛੱਜੂ ਸਿੰਘ ਜੀ। ਗੁੱਝੀਆਂ ਸੱਟਾਂ ਵੀ ਲੱਗੀਆਂ ਨੇ ਜੀ, ਲੱਤ 'ਤੇ ਵੀ ਸੱਟ ਲੱਗੀ ਹੈ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਸਰ ਵੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹ ਨੱਥ ਪਾਈ ਜਾਵੇ ਜੀ। ਓਵਰ ਸਪੀਡ ਨਾਲ ਆਉਂਦੇ ਨੇ ਜੀ, ਐਕਸੀਡੈਂਟ ਹੋਣ ਲੱਗੇ ਦੇਖਦੇ ਨਹੀਂ ਹੈਗੇ।
ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ, ਕਮ ਸੇ ਕਮ ਪੰਦਰਾਂ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਜੀ।
ਠੀਕ। ਕੀ ਨਾਂ ਤੁਹਾਡਾ?
ਮੇਰਾ ਸੰਮੀ ਦੇਵੀ ਜੀ।
ਕਿੱਦਾਂ ਐਕਸੀਡੈਂਟ ਹੋਇਆ ਇਹਦਾ?
ਪਤਾ ਨਹੀਂ, ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ, ਉਦੋਂ ਪਤਾ ਲੱਗਿਆ ਜਦੋਂ ਮੈਂ ਨੀਚੇ ਡਿੱਗ ਪਈ। ਹਾਂਜੀ,
ਤੁਹਾਡੇ ਕਿੰਨੀਆਂ ਕੁ ਸੱਟਾਂ ਵੱਜੀਆਂ?
ਕਾਫੀ ਲੱਗੀਆਂ ਨੇ, ਮੋਢੇ ਤੇ, ਲੱਕ ਤੇ ਵੱਜੀ ਹੋਈ।
ਨਾਂ ਕੀ ਤੁਹਾਡਾ?
ਸੰਮੀ ਦੇਵੀ।
ਕਿੱਥੇ ਜਾਣਾ ਸੀਗਾ?
ਅਸੀਂ ਪੀਜੀਆਈ ਚੱਲੇ ਸੀਗੇ।
ਸਰ, ਜਿਹੜਾ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੇ ਕੁ ਤੇ ਆਪਣੇ ਮਰੀਜ਼ ਇੱਥੇ ਆਏ ਜਾਂ ਕੀ ਇਲਾਜ ਚੱਲ ਰਿਹਾ?
ਦੇਖੋ ਜੀ, ਸਾਡੇ ਕੋਲ ਬਾਰਾਂ ਮਰੀਜ਼ ਪਹੁੰਚੇ ਹੋਏ ਨੇ, ਠੀਕ ਹੈ ਨਾ। ਸਾਡੇ ਰਾਜਪੁਰੇ ਅ, ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ, ਠੀਕ ਹੈ। ਸਾਡੇ ਜਿੱਦਾਂ ਹੁਣ ਆਹ ਸਮਾਜ ਸੇਵੀ ਸੰਸਥਾਵਾਂ ਨੇ, ਮਿਊਨਿਸਪਲ ਕਮੇਟੀ ਤੋਂ ਨੇ, ਸਾਡੇ ਕੰਪਿਊਟਰ ਆਪਰੇਟਰ ਨੇ, ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ। ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ, ਈਵਨ ਸਵੀਪਰ ਵੀ, ਡਾਕਟਰ ਵੀ, ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕਰਾਂ, ਠੀਕ ਹੈ। ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹੈ। ਹਰ ਮਰੀਜ਼ ਦਾ ਜਿਹੜਾ ਹੈ ਜੀ ਅ, ਜੋ ਇੱਥੇ ਰੱਖਣ ਵਾਲਾ ਉਹਦਾ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਵਾਲਾ ਰੈਫਰ ਕੀਤਾ ਜਾਏਗਾ।
ਕਿੰਨੇ ਕੁ ਆਏ ਹੈਗੇ ਨੇ?
ਸਾਡੇ ਕੋਲ ਟੋਟਲ ਬਾਰਾਂ ਪੇਸ਼ੈਂਟ ਆਏ ਨੇ ਜੀ।
ਇੱਕ ਸੌ ਅੱਠ ਤੇ ਮੈਂ ਖੁਦ ਇਨ ਟੱਚ ਹਾਂ ਜੀ। We are just making it sure ਕਿ ਜੋ ਆ ਦੇਖੋ, ਹੁਣ ਇੱਕ ਇੱਕ ਸੌ ਅੱਠ ਹੋਰ ਵੀ ਆਈ ਹੈ। ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ, ਉਹ ਟਾਈਮਲੀ ਮਿਲ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ ਗੋਲਡਨ ਆਵਰ ਘੰਟਾ ਹੁੰਦਾ ਹੈਗਾ, ਠੀਕ ਹੈ। ਲੇਕਿਨ ਮੈਨੂੰ ਮਾਣ ਹੈ ਜੀ ਸਾਡੇ, ਮੈਂ ਇਹਨਾਂ ਨੂੰ ਕੁਲਦੀਪ ਜੀ ਮਿਊਨਿਸਪਲ ਕਮੇਟੀ ਤੋਂ, ਮੈਂ ਸਵੇਰੇ ਅੱਠ ਵਜੇ ਫੋਨ ਕੀਤਾ ਕਿ ਪਹੁੰਚੋ ਜੀ, ਇਹ ਵੀ ਆ ਗਏ। ਕਹਿਣ ਦਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ ਨਾਲ ਸਾਡੇ ਇਲਾਕੇ ਦੇ ਲੋਕ, ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦੀਆਂ ਨੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਸ਼ਹਿਰ ਵਾਸੀ ਨੂੰ ਇਹ ਕਹਿਣਾ ਚਾਹਾਂਗੇ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ, ਇਹ ਹਾਈਵੇ ਤੇ ਸਥਿਤ ਹੈਗਾ। ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਸ ਕੈਜੁਅਲਟੀ ਆ ਸਕਦੀ ਹੈ। ਸੋ ਮੈਂ ਇਹਨਾਂ ਨੂੰ ਕਹਾਂਗਾ, ਜਿੱਦਾਂ ਇਹਨਾਂ ਨੇ ਅੱਜ ਸਾਡਾ ਸਹਿਯੋਗ ਕੀਤਾ, ਉੱਦਾਂ ਸਾਡਾ ਹਮੇਸ਼ਾ ਹੀ ਸਹਿਯੋਗ ਕਰਦੇ ਰਹਿਣ ਜੀ।